ਓ ਯਾਰਾ ਤੇਰੀ ਦੀਦ ਬਦਲੇ।
ਯਾਰ ਮਿਲਦੇ ਸੂਲੀ ਦਾ ਝੂਟਾ ਖਾ ਕੇ,
ਓ ਯਾਰਾ ਤੇਰੀ ਦੀਦ ਬਦਲੇ।
ਯਾਰ ਮਿਲਦੇ ਸੂਲੀ ਦਾ
ਝੂਟਾ ਖਾ ਕੇ, ਓ ਯਾਰਾ ਤੇਰੀ ਦੀਦ ਬਦਲੇ।
ਹਜ਼ੂਰ, ਯਾਰ ਮਿਲਦੇ ਸੂਲੀ ਦਾ ਝੂਟਾ ਖਾ ਕੇ। ਕਿੱਦਾਂ ਮਿਲਦੇ ਆ? 2 ਮਿੰਟ ਦੀ ਬਾਤ ਪੇਸ਼ ਕਰਨ ਲੱਗਿਆ। ਬਾਤ ਵੀ ਬੜੀ ਮਹਿੰਗੀ, ਹਜ਼ਰਤ ਬਾਬਾ ਸ਼ਾਹ ਮਨਸੂਰ ਸਰਕਾਰਾਂ ਦੀ। ਆਪ ਉਹਨਾਂ ਦੇ ਜ਼ਿਹਨ ਦੇ ਵਿੱਚ ਕਿਸੇ ਨੇ ਗਲਤ ਖਿਆਲ ਪਾ ਦਿੱਤਾ। ਬਾਬਾ ਸ਼ਾਹ ਮਨਸੂਰ ਦੀ ਪੀਰ ਭੈਣ ਬੀਬੀ ਐਨਾ, ਯਾਰ ਮਿਲਦੇ ਸੂਲੀ ਦਾ ਝੂਟਾ ਖਾ ਕੇ, ਯਾਦ ਰੱਖਿਓ ਇੱਥੇ ਬੋਲ। ਉਹਨਾਂ ਦੀ ਪੀਰ ਭੈਣ ਬੀਬੀ ਐਨਾ, ਕਿਸੇ ਨੇ ਸਰਕਾਰਾਂ ਦੇ ਦਿਮਾਗ ਦੇ ਵਿੱਚ ਗਲਤ ਖਿਆਲ ਪਾ ਦਿੱਤਾ ਕਿ ਬਾਬਾ, ਆਪਣੀ ਪੀਰ ਭੈਣ ਦਾ ਜਾ ਕੇ ਪਤਾ ਕਰ, ਅੱਧੀ ਰਾਤ ਨੂੰ ਜੰਗਲ ਦੇ ਵਿੱਚ ਕੀ ਕਰਨ ਜਾਂਦੀ ਆ ਉਹ। ਆਹਾ। ਬਾਬਾ, ਆਪਣੀ ਪੀਰ ਭੈਣ ਬੀਬੀ ਐਨਾ ਦਾ ਪਤਾ ਕਰ, ਅੱਧੀ ਰਾਤ ਨੂੰ ਜੰਗਲ 'ਚ ਕੀ ਕਰਨ ਜਾਂਦੀ ਆ ਉਹ। ਬਾਬਾ ਸ਼ਾਹ ਮਨਸੂਰ ਨੇ ਉਹ ਜ਼ਿਹਨ ਦੇ ਵਿੱਚ ਰੱਖੀ ਗੱਲ, ਦਿਮਾਗ 'ਚ ਰੱਖੀ। ਆਪ ਇੱਕ ਦਿਨ ਦਾ ਕੀ ਵਾਕਿਆ, ਆਪਣੀ ਪੀਰ ਭੈਣ ਦੇ ਅੱਧੀ ਰਾਤ ਨੂੰ ਪਿੱਛੇ ਹੋ ਗਏ ਬਾਬਾ ਸ਼ਾਹ ਮਨਸੂਰ। ਜਾ ਕੇ ਦੇਖਦੇ ਆ ਕਿ ਇਹ ਜੰਗਲ ਦੇ ਵਿੱਚ ਚਲੇ ਗਏ ਔਰ ਬੀਬੀ ਐਨਾ ਜੰਗਲ ਦੇ ਵਿਚਕਾਰ ਚਲੀ ਗਈ। ਆ ਬਾਬਾ ਸ਼ਾਹ ਮਨਸੂਰ ਓਹਲੇ ਲੁਕ ਕੇ ਦੇਖਣ ਲੱਗ ਪਏ, ਮਾਜਰਾ ਕੀ ਆ। ਜਦੋਂ ਬੀਬੀ ਐਨਾ ਜੰਗਲ ਦੇ ਵਿਚਕਾਰ ਗਈ ਤਾਂ ਪੰਜ ਨੂਰੀ ਸ਼ਕਲਾਂ ਵਾਲਾ ਤਖਤ ਅਸਮਾਨ ਤੋਂ ਉਤਰਿਆ। ਆਹਾ। ਬਾਬਾ ਸ਼ਾਹ ਮਨਸੂਰ ਉਹ ਮਾਜਰਾ ਦੇਖ ਰਹੇ ਨੇ ਖੜੇ। ਪੰਜ ਨੂਰੀ ਸ਼ਕਲਾਂ ਵਾਲਾ ਤਖਤ ਅਸਮਾਨ ਤੋਂ ਉਤਰਿਆ ਔਰ ਬੀਬੀ ਐਨਾ ਉਹਨਾਂ ਨੂੰ ਭਰ ਭਰ ਕੇ ਪਿਆਲੇ ਸ਼ਰਾਬ ਦੇ ਦੇਣ ਲੱਗ ਪਈ। ਸ਼ਰਾਬ ਕਿਹੜੀ? ਸ਼ਰਾਬ ਤਹੂਰਾ, ਰੱਬ ਦੀ ਸ਼ਰਾਬ। अफलाक से खींची जाती है, सीनों में दबाई जाती है, तौहीद की मय सागर से नहीं, आंखों से पिलाई जाती है। ਬੀਬੀ ਐਨਾ ਭਰ ਭਰ ਕੇ ਪਿਆਲੇ ਦੇਣ ਲੱਗ ਪਈ। ਬਾਬਾ ਸ਼ਾਹ ਮਨਸੂਰ ਨੇ ਸੋਚਿਆ ਕਿ ਅੱਜ ਤੂੰ ਵੀ ਕਿਤੇ ਵਾਂਝਾ ਨਾ ਰਹਿ ਜਾਈਂ, ਤੂੰ ਵੀ ਅੱਜ ਪੀ ਕੇ ਜਾਈਂ। ਇਹ ਦੁਬਾਰਾ ਨਹੀਂ ਮਿਲਣੀ ਇਹ। ਆਪ ਛੇਵਾਂ ਪਿਆਲਾ ਬੀਬੀ ਐਨਾ ਨੇ ਆਪਣੇ ਆਪ ਨੂੰ ਭਰ ਲਿਆ। ਤੇ ਜਦੋਂ ਬੀਬੀ ਐਨਾ ਪਿਆਲਾ ਪੀਣ ਲੱਗੀ ਤਾਂ ਬਾਬਾ ਸ਼ਾਹ ਮਨਸੂਰ ਨੇ ਆਵਾਜ਼ ਮਾਰੀ, "ਬੀਬੀ ਮੈਨੂੰ ਵੀ, ਬੀਬੀ ਮੈਨੂੰ ਵੀ।" ਬੀਬੀ ਐਨਾ ਨੇ ਪਿੱਛੇ ਮੁੜ ਕੇ ਦੇਖਿਆ, ਆਪ ਸੋਚਿਆ ਕਿ ਮਨਸੂਰ ਨੇ ਕਦੇ ਪੀਤੀ ਨਹੀਂ, ਇਹਨੇ ਬੋਲ ਉੱਠਣਾ। ਆਹਾ, ਇਹ ਤੋਂ ਝੱਲ ਨਹੀਂ ਹੋਣੀ, ਇਹਨੇ ਬੋਲ ਉੱਠਣਾ। ਆਪ ਬੀਬੀ ਐਨਾ ਸੋਚਦੇ ਸੋਚਦੇ ਸਾਰਾ ਪਿਆਲਾ ਪੀ ਗਈ। ਬਾਬਾ ਸ਼ਾਹ ਮਨਸੂਰ ਭੱਜੇ ਆ ਰਹੇ ਨੇ।
ਢੋਲਣਾ।
ਦਿੱਲੀ ਤੋਂ ਗਗਨ ਮਾਤਾ ਜੀ ਉਚੇਚੇ ਤੌਰ ਤੇ ਅੱਜ ਇਸ ਮਹਿਫਲ ਵਿੱਚ ਪਹੁੰਚੇ ਹੈ। ਇੱਕ ਵਾਰ ਉਹਨਾਂ ਦੇ ਇਸਤਕਬਾਲ ਲਈ ਜ਼ੋਰਦਾਰ ਤਾੜੀਆਂ ਵਜਾ ਦਿਓ।
ਮੈਂ ਉਹਨਾਂ ਦਾ ਬਹੁਤ ਬਹੁਤ ਇਸਤਕਬਾਲ ਕਰਦਾ, ਜੀ ਆਇਆਂ ਨੂੰ। ਆਸ਼ੂ ਚੋਪੜਾ ਜੀ ਪਹੁੰਚੇ, ਉਹਨਾਂ ਦਾ ਵੀ ਬਹੁਤ ਬਹੁਤ ਇਸਤਕਬਾਲ, ਜੀ ਆਇਆਂ ਨੂੰ। ਇੱਕ ਜ਼ਰੂਰੀ ਅਨਾਉਂਸਮੈਂਟ ਹੈ ਕਿ ਰੋਡ ਤੇ ਇੱਕ ਟਰੱਕ ਖੜ੍ਹਾ ਹੈ ਤੇ ਜਿੱਥੇ ਟਰੱਕ ਖੜ੍ਹ ਜਾਵੇ, ਉੱਥੋਂ ਹੋਰ ਕੋਈ ਗੱਡੀ ਲੰਘਣੀ ਔਖੀ ਹੋ ਜਾਂਦੀ ਹੈ। ਮੈਂ ਬੇਨਤੀ ਕਰੂੰਗਾ ਕਿ ਜਿਨ੍ਹਾਂ ਦਾ ਟਰੱਕ ਹੈ, ਗੱਡੀਆਂ ਪਰੇ ਕਰਾਉਣੀਆਂ ਟਰੱਕ ਲੰਘਾਉਣ ਲਈ, ਠੀਕ ਹੈ ਜੀ। ਸੋ ਇੱਕ ਬੇਨਤੀ ਹੈ ਕਿ ਜਿਨ੍ਹਾਂ ਜਿਨ੍ਹਾਂ ਦੇ ਗੱਡੀਆਂ ਰੋਡ ਤੇ ਖੜ੍ਹੀਆਂ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਗੱਡੀ ਦੀ ਸੇਫਟੀ ਬਹੁਤ ਜ਼ਰੂਰੀ ਹੈ। ਵੈਸੇ ਵੀ ਟਰੱਕ ਨੂੰ ਤਾਂ ਕੋਈ ਤੁਹਾਨੂੰ ਪਤਾ ਹੀ ਹੈ। ਸੋ ਇਸ ਕਰਕੇ ਗੱਡੀਆਂ ਬੜੀਆਂ ਮਹਿੰਗੀਆਂ ਹੁੰਦੀਆਂ ਤੇ ਮੈਂ ਬੇਨਤੀ ਕਰੂੰਗਾ ਕਿ ਟਰੱਕ ਲੰਘਣਾ ਤੇ ਗੱਡੀਆਂ ਆਪੋ ਆਪਣੀਆਂ ਸਾਈਡ ਤੇ ਕਰ ਲਓ। ਮੈਂ ਤਾਂ ਸਾਈਡ ਤੇ ਕਰਕੇ ਆਇਆ ਜਿੱਧਰ ਬਜਰੀ ਦਾ ਢੇਰ ਲੱਗਾ ਹੈ। ਸੋ ਉੱਥੇ ਕੋਈ ਫਿਕਰ ਹੀ ਨਹੀਂ ਹੁੰਦਾ। ਸੋ ਬੇਨਤੀ ਕਰੂੰਗਾ ਪਿਆਰ ਨਾਲ, ਸਤਿਕਾਰ ਦੇ ਨਾਲ ਸਾਰੇ ਜਣੇ ਬੈਠ ਜਾਓ, ਕਿਉਂਕਿ ਦਾਤਾ ਜੀ ਦਾ ਬੜਾ ਸ਼ਾਹੀ ਦਰਬਾਰ ਹੈ, ਸਰਬ ਸਾਂਝਾ ਨੂਰੀ ਦਰਬਾਰ, ਪਿੰਡ ਰਾਏਪੁਰ, ਜਿੱਥੇ ਅੱਜ ਦਾ ਇਹ ਉਰਸ ਹੋ ਰਿਹਾ ਬਾਬਾ ਲੱਖੂ ਸ਼ਾਹ ਸਰਕਾਰ, ਉਹਨਾਂ ਦੇ ਚਰਨਾਂ ਦਾ ਨਿੱਘ ਮਾਣ ਰਹੀ ਸਾਰੀ ਸੰਗਤ ਨੂੰ ਇੱਕ ਵਾਰ ਫਿਰ ਬਹੁਤ ਬਹੁਤ ਮੁਬਾਰਕਾਂ, ਜੀ ਆਇਆਂ ਨੂੰ। ਇੱਕ ਵਾਰ ਪਿਆਰ ਸਤਿਕਾਰ ਦੇ ਨਾਲ ਜ਼ੋਰਦਾਰ ਤਾੜੀਆਂ ਵਜਾ ਦਿਓ। ਇਸ ਉਰਸ ਦੀ ਖੁਸ਼ੀ ਲਈ ਜ਼ੋਰਦਾਰ ਤਾੜੀਆਂ ਵਜਾਓ, ਜਿਹੜੇ ਜਿਹੜੇ ਖੜ੍ਹੇ ਹੈ ਤੇ ਜਿਹੜੇ ਜਿਹੜੇ ਬੈਠੇ ਹੈ। ਜੀ ਆਇਆਂ ਨੂੰ ਸਾਰਿਆਂ ਨੂੰ।
ਮਾਹੀਆ ਓਏ ਹਾਏ।
ਦਿੱਲੀ ਤੋਂ ਸਾਡੇ ਮਾਤਾ ਜੀ, ਗਗਨ ਮਾਤਾ ਜੀ ਔਰ ਮੇਰੀ ਭੈਣ ਆਸ਼ੂ ਦੀਦੀ, ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ। ਆਪ ਬੀਬੀ ਐਨਾ ਨੇ ਛੇਵਾਂ ਪਿਆਲਾ ਆਪਣੇ ਆਪ ਨੂੰ ਭਰਿਆ ਤੇ ਜਦੋਂ ਪੀਣ ਲੱਗ ਪਏ, ਭਾਜੀ ਥੋੜ੍ਹਾ ਜਿਹਾ, ਮੇਰੇ ਭਾਜੀ ਕੁਨਾਲ ਭਾਜੀ, ਬਹੁਤ ਸ਼ੁਕਰਗੁਜ਼ਾਰ ਹਾਂ। ਛੇਵਾਂ ਪਿਆਲਾ ਭਰਿਆ ਤੇ ਬੀਬੀ ਐਨਾ ਪੀਣ ਲੱਗੀ। ਆ ਬਾਬਾ ਸ਼ਾਹ ਮਨਸੂਰ ਭੱਜੇ ਭੱਜੇ ਗਏ ਔਰ ਉਹ ਪਿਆਲਾ ਫੜ ਲਿਆ। ਦੋ ਚਾਰ ਕਤਰੇ ਜਿਹੜੇ ਬਚੇ, ਉਹ ਸਰਕਾਰਾਂ ਨੇ ਇਕੱਠੇ ਕੀਤੇ ਔਰ ਚੱਟ ਗਏ। ਆਪ ਉਹ ਦੋ ਚਾਰ ਕਤਰਿਆਂ ਦਾ ਬਾਬਾ ਸ਼ਾਹ ਮਨਸੂਰ, ਉਹਨਾਂ ਦੇ ਉੱਪਰ ਇੰਨਾ ਅਸਰ ਹੋਇਆ, ਰੋਮ ਰੋਮ ਦੇ ਵਿੱਚ ਰਚ ਗਏ, ਇੰਨਾ ਅਸਰ ਹੋਇਆ ਕਿ ਬਾਬਾ ਸ਼ਾਹ ਮਨਸੂਰ ਨੇ ਫਰਮਾਇਆ, "ਐਨਾ ਹੱਕ।" ਓ ਲੋਕੋ, ਮੇਰੀ ਭੈਣ ਹੱਕ ਤੇ ਆਉਂਦੀ ਸੀ, ਬੇਹੱਕੀ ਨਹੀਂ ਸੀ ਆਉਂਦੀ। ਆਹਾ, ਥੋੜ੍ਹਾ ਹੋਰ ਸਰੂਰ ਹੋਇਆ ਤਾਂ ਬਾਬਾ ਸ਼ਾਹ ਮਨਸੂਰ ਨੇ ਫਰਮਾਇਆ, "ਅਨਾ ਹੱਕ।" ਓ ਲੋਕੋ, ਮੈਂ ਵੀ ਅੱਜ ਹੱਕ ਤੇ ਆ ਗਿਆ, ਮੈਂ ਵੀ ਪਹਿਲਾਂ ਬੇਹੱਕਾ ਹੀ ਫਿਰਦਾ ਸੀ। ਜਦੋਂ ਸਰੂਰ ਐਨਾ ਹੋ ਗਿਆ, ਨਸ ਨਸ ਦੇ ਵਿੱਚ ਅੱਲਾ ਦੀ ਸ਼ਰਾਬ ਘੁੰਮਣ ਲੱਗ ਪਈ, ਤਾਂ ਬਾਬਾ ਸ਼ਾਹ ਮਨਸੂਰ ਨੇ ਨਾਅਰਾ ਮਾਰਿਆ, "ਅਨਲ ਹੱਕ, ਮੈਂ ਖੁਦਾ, ਮੈਂ ਖੁਦਾ।" ਬਾਬਾ ਸ਼ਾਹ ਮਨਸੂਰ ਬਗਦਾਦ ਸ਼ਰੀਫ ਦੀਆਂ ਗਲੀਆਂ ਦੇ ਵਿੱਚ ਕਹਿੰਦੇ ਫਿਰਦੇ ਨੇ, "ਅਨਲ ਹੱਕ, ਅਨਲ ਹੱਕ, ਅਨਲ ਹੱਕ, ਮੈਂ ਖੁਦਾ, ਮੈਂ ਖੁਦਾ।" ਵਕਤ ਦੇ ਬਾਦਸ਼ਾਹ ਕੋਲ ਗੱਲ ਗਈ ਕਿ ਬਾਦਸ਼ਾਹ ਸਲਾਮਤ, ਬਾਬਾ ਸ਼ਾਹ ਮਨਸੂਰ ਕਮਲਾ ਹੋ ਗਿਆ। ਕਹਿੰਦੇ, "ਕੀ ਹੋ ਗਿਆ ਬਈ?" ਕਹਿੰਦੇ, "ਉਹ ਅਨਲ ਹੱਕ ਕਹਿੰਦੇ ਫਿਰਦਾ।" ਕਹਿੰਦੇ, "ਅੱਛਾ, ਉਹਨਾਂ ਨੂੰ ਕੋਈ ਲਾਲਚ ਦਵੋ, ਰੁਪਈਏ ਪੈਸਾ ਲਾਲਚ ਦਵੋ ਕਿ ਹਟ ਜਾਣ।" ਕਹਿੰਦੇ, "ਉਹ ਨਹੀਂ ਹਟਦੇ।" ਕਹਿੰਦੇ, "ਅੱਛਾ, ਜੇ ਨਹੀਂ ਹਟਦੇ ਤਾਂ ਉਹਨਾਂ ਨੂੰ ਜੇਲ੍ਹ ਖਾਨੇ ਸੁੱਟ ਦਿਓ।"
ਬਾਬਾ ਸ਼ਾਹ ਮਨਸੂਰ ਦੇ ਬੇੜੀਆਂ ਪਾਈਆਂ ਤੇ ਜਦੋਂ ਬਾਦਸ਼ਾਹ ਦੇ ਦਰਬਾਰ 'ਚ ਲੈ ਕੇ ਆਏ, ਇੰਨਾ ਸਰੂਰ ਹੋਇਆ ਹੋਇਆ ਕਿ ਨਾਲ ਬੇੜੀਆਂ ਵੀ ਅਨਲ ਹੱਕ ਕਹਿਣ ਲੱਗ ਪਈਆਂ। ਹਾਏ ਹਾਏ। ਮੇਰਾ ਲਾਸਟ ਕਲਾਮ ਆ ਬਸ। ਔਰ ਬੇੜੀਆਂ ਵੀ ਨਾਲ ਅਨਲ ਹੱਕ ਕਹਿਣ ਲੱਗ ਪਈਆਂ। ਬਾਬਾ ਸ਼ਾਹ ਮਨਸੂਰ ਨੂੰ ਜੇਲ੍ਹ ਖਾਨੇ ਸੁੱਟ ਦਿੱਤਾ। 6 ਮਹੀਨੇ ਸਰਕਾਰ ਜੇਲ੍ਹ ਖਾਨੇ 'ਚ ਰਹੇ। ਬਾਬਾ ਸ਼ਾਹ ਮਨਸੂਰ ਭੁੱਖੇ ਪਿਆਸੇ 6 ਮਹੀਨੇ ਜੇਲ੍ਹ ਖਾਨੇ ਦੇ ਵਿੱਚ ਰਹੇ। ਸਰੂਰ ਇੰਨਾ ਹੋਇਆ ਹੋਇਆ ਕਿ ਸਾਰਾ ਜੇਲ੍ਹ ਖਾਨਾ ਹੀ ਅਨਲ ਹੱਕ ਕਹਿਣ ਲੱਗ ਪਿਆ।
ਆਹਾ।
6 ਮਹੀਨੇ ਬਾਅਦ ਬਾਬਾ ਸ਼ਾਹ ਮਨਸੂਰ ਦੇ ਕੰਨ ਦੇ ਵਿੱਚ ਇੱਕ ਗੱਲ ਪਈ, ਆਵਾਜ਼ ਪਈ। ਸ਼ਖਸ ਲੰਘਿਆ ਜਾ ਰਿਹਾ ਔਰ ਕਹਿ ਰਿਹਾ, ਕੋਈ ਮੇਰੇ ਤਿੰਨ ਸਵਾਲਾਂ ਦੇ ਜਵਾਬ ਦਵੋ। ਸਵਾਲ ਬੜੇ ਮਹਿੰਗੇ। ਪਹਿਲਾ ਸਵਾਲ, ਸ਼ਰ੍ਹਾ ਦੀ ਹੱਦ ਕੀ ਆ?
ਆਹਾ।
ਕਾਨੂੰਨ ਦੀ। ਦੂਸਰਾ, ਸਖਾਵਤ ਦੀ ਹੱਦ ਕੀ ਆ? ਵੰਡਣ ਦੀ। ਤੇ ਤੀਸਰਾ, ਇਸ਼ਕ ਦੀ ਹੱਦ ਕੀ ਆ? ਸਵਾਲ ਤਿੰਨੋਂ ਬੜੇ ਮਹਿੰਗੇ। ਤੇ ਬਾਬਾ ਸ਼ਾਹ ਮਨਸੂਰ ਦੇ ਜਦੋਂ ਇਹ ਆਵਾਜ਼ ਕੰਨ ਦੇ ਵਿੱਚ ਪਈ, ਬਾਬਾ ਸ਼ਾਹ ਮਨਸੂਰ ਨੇ ਇਹਨੂੰ ਆਵਾਜ਼ ਮਾਰੀ, ਗੱਲ ਸੁਣੋ ਸ਼ਖਸਾ, ਓਏ ਇਹ ਸਵਾਲਾਂ ਦੇ ਜਵਾਬ ਤੈਨੂੰ ਬਾਹਰ ਕਦੇ ਨਹੀਂ ਮਿਲ ਸਕਦੇ। ਜੇ ਸਵਾਲਾਂ ਦੇ ਜਵਾਬ ਚਾਹੁੰਨਾ ਤਾਂ ਜੇਲ੍ਹ ਖਾਨੇ ਦੇ ਅੰਦਰ ਆ ਜਾ। ਆਹਾ, ਉਹਨੇ ਸਿਪਾਹੀਆਂ ਦੀ ਮਿੰਨਤ ਕੀਤੀ, ਆਪ ਚਲਿਆ ਗਿਆ ਅੰਦਰ। ਬਾਬਾ ਸ਼ਾਹ ਮਨਸੂਰ ਕਹਿੰਦਾ, ਪੁੱਛ ਬਈ ਤੇਰਾ ਪਹਿਲਾ ਸਵਾਲ ਕੀ ਆ? ਬਾਬਾ, ਪਹਿਲਾ ਸਵਾਲ, ਸ਼ਰ੍ਹਾ ਦੀ ਹੱਦ ਕੀ ਆ? ਕਾਨੂੰਨ, ਕਾਨੂੰਨ ਕੀ ਕਰ ਸਕਦਾ? ਬਾਬਾ ਸ਼ਾਹ ਮਨਸੂਰ ਨੇ ਫਰਮਾਇਆ ਕਿ ਕਿਸੇ ਧੀ ਭੈਣ ਨੂੰ ਬੁਰਾ ਭਲਾ ਮੈਂ ਨਹੀਂ ਕਿਹਾ, ਉਹ ਕੋਈ ਚੋਰੀ ਮੈਂ ਨਹੀਂ ਕੀਤੀ, ਕੋਈ ਡਾਕਾ ਮੈਂ ਨਹੀਂ ਮਾਰਿਆ, ਮੈਨੂੰ ਇੱਕ ਲਫ਼ਜ਼ ਨੇ ਜੇਲ੍ਹ ਖਾਨੇ ਪਹੁੰਚਾ ਦਿੱਤਾ, ਇਹ ਆ ਸ਼ਰ੍ਹਾ ਦੀ ਹੱਦ। ਆਹਾ, ਇਹ ਸੱਚ ਝੂਠ ਨਹੀਂ ਦੇਖਦਾ, ਇਹ ਸਿੱਧਾ ਜੇਲ੍ਹ ਖਾਨੇ ਪਹੁੰਚਾ ਦਿੰਦਾ। ਆ ਬਾਬਾ ਸ਼ਾਹ ਮਨਸੂਰ ਨੂੰ ਫਰਮਾਉਣ ਲੱਗਾ ਸ਼ਖਸ, ਬਾਬਾ ਦੂਸਰਾ ਸਵਾਲ, ਸਖਾਵਤ ਦੀ ਹੱਦ ਕੀ ਹੈ? ਬਾਬਾ ਸ਼ਾਹ ਮਨਸੂਰ ਨੂੰ ਹੋ ਗਿਆ, ਮੈਨੂੰ 6 ਮਹੀਨੇ ਹੋ ਗਏ ਖਾਣਾ ਖਾਧੇ, 6 ਮਹੀਨੇ ਤੋਂ ਭੁੱਖਾ, ਅੱਜ ਮੇਰਾ ਖਾਣਾ ਆਇਆ, ਇਹ ਮੈਂ ਤੈਨੂੰ ਦਿੱਤਾ, ਤੂੰ ਖਾ ਲੈ। ਇੱਕ ਦਿਨ ਦਾ ਭੁੱਖਾ ਨਹੀਂ ਕੋਈ ਕਿਸੇ ਨੂੰ ਖਾਣਾ ਦੇ ਸਕਦਾ। 6 ਮਹੀਨੇ ਹੋ ਗਏ, 6 ਮਹੀਨੇ ਬਾਅਦ ਮੇਰਾ ਖਾਣਾ ਆਇਆ, ਇਹ ਮੈਂ ਤੈਨੂੰ ਦਿੱਤਾ, ਤੂੰ ਖਾ। ਆਪ ਉਹ ਸ਼ਖਸ ਕਹਿੰਦਾ, ਬਾਬਾ ਫਿਰ ਸਵਾਲ ਇੱਕੋ ਹੀ ਰਹਿ ਗਿਆ, ਇਸ਼ਕ ਦੀ ਹੱਦ ਕੀ ਆ, ਉਹ ਵੀ ਦੱਸ ਦੇ। ਬਾਬਾ ਸ਼ਾਹ ਮਨਸੂਰ ਕਹਿੰਦੇ, ਅੱਜ ਮੈਨੂੰ ਸੂਲੀ ਹੋਣੀ ਆ, 2 ਘੰਟੇ ਠਹਿਰ ਜਾ, ਸੂਲੀ ਤੇ ਚੜ੍ਹ ਕੇ ਦੱਸੂ ਇਸ਼ਕ ਦੀ ਹੱਦ ਕੀ ਆ। ਵਾਹ, ਸੂਲੀ ਤੇ ਚੜ੍ਹ ਕੇ ਦੱਸੂ ਇਸ਼ਕ ਦੀ ਹੱਦ ਕੀ ਹੈ। ਯਾਰ ਮਿਲਦੇ ਸੂਲੀ ਦਾ ਝੂਟਾ ਖਾ ਕੇ, ਯਾਦ ਰੱਖਿਓ, ਮੇਰੇ ਤਾਂ ਯਾਦ ਆ। ਆਪ ਸੂਲੀ ਕੱਢ ਦਿੱਤੀ, ਮੈਦਾਨ ਦੇ ਵਿੱਚ ਬਾਬਾ ਸ਼ਾਹ ਮਨਸੂਰ ਨੂੰ ਬੇੜੀਆਂ ਪਾਈਆਂ ਹੋਈਆਂ ਲੈ ਆਂਦਾ, ਤੰਦੀ ਗਲ ਦੇ ਵਿੱਚ ਪਾ ਦਿੱਤੀ, ਫੱਟਾ ਖਿੱਚਣ ਵਾਲੇ ਨੇ। ਉਹ ਸ਼ਖਸ ਭੱਜਿਆ ਆ ਰਿਹਾ, ਬਾਬਾ, ਬਾਬੇ ਨੂੰ ਫਾਂਸੀ ਨਾ ਦਿਓ, ਮੇਰਾ ਇੱਕ ਸਵਾਲ ਰਹਿੰਦਾ, ਬਾਦਸ਼ਾਹ ਸਲਾਮਤ, ਬਾਬੇ ਨੂੰ ਫਾਂਸੀ ਨਾ ਦਿਓ। ਬਾਬਾ ਸ਼ਾਹ ਮਨਸੂਰ ਨੇ ਫਰਮਾਇਆ, ਬਾਦਸ਼ਾਹ ਫਾਂਸੀ ਤਾਂ ਤੈਂ ਦੇ ਹੀ ਦੇਣੀ ਆ, ਉਹ ਸਵਾਲੀ ਦਾ ਸਵਾਲ ਵੀ ਪੂਰਾ ਕਰ ਲੈਣ ਦੇ।
ਆਹਾ।
ਹਾਂ ਵੀ ਪੁੱਛ, ਤੇਰਾ ਕੀ ਸਵਾਲ ਆ? ਬਾਬਾ ਸਵਾਲ ਉਹੀ ਆ, ਇਸ਼ਕ ਦੀ ਹੱਦ ਕੀ ਆ, ਇਹ ਦੱਸ ਜਾ। ਬਾਬਾ ਸ਼ਾਹ ਮਨਸੂਰ ਕਹਿੰਦਾ, ਉਹ ਤੂੰ ਕਮਲਾ ਹੋ ਗਿਆ, ਉਹ ਤੈਨੂੰ ਦੀਂਹਦਾ ਨਹੀਂ, ਉਹ ਤੰਦੀ ਮੇਰੇ ਗਲ ਦੇ ਵਿੱਚ ਪਾਈ ਹੋਈ ਆ, ਫੱਟੀ ਖਿੱਚਣ ਵਾਲੇ ਨੇ ਆਪਣੇ ਯਾਰ ਪਿੱਛੇ ਜਾਨ ਦੇ ਦੇਣਾ, ਇਹ ਆ ਇਸ਼ਕ ਦੀ ਹੱਦ। ਆਹਾ।
ਉਹ ਤੂੰ ਕਮਲਾ ਹੋ ਗਿਆ, ਉਹ ਤੈਨੂੰ ਦੀਂਹਦਾ ਨਹੀਂ? ਉਹ ਤੰਦੀ ਮੇਰੇ ਗਲ ਦੇ ਵਿੱਚ ਆ, ਉਹ ਫੱਟੀ ਖਿੱਚਣ ਵਾਲੇ ਨੇ, ਉਹ ਆਪਣੇ ਯਾਰ ਪਿੱਛੇ ਜਾਨ ਦੇ ਦੇਣਾ, ਇਹ ਇਸ਼ਕ ਦੀ ਹੱਦ। ਬਾਬਾ ਸ਼ਾਹ ਮਨਸੂਰ ਨੇ ਫਰਮਾਇਆ, ਯਾਰ ਮਿਲਦੇ ਸੂਲੀ ਦਾ ਝੂਟਾ ਖਾ ਕੇ,
ਹੋ ਯਾਰ ਮਿਲਦੇ
ਸੂਲੀ ਦਾ ਝੂਟਾ ਖਾ ਕੇ,
ਯਾਰ ਮਿਲਦੇ ਸੂਲੀ ਦਾ ਝੂਟਾ ਖਾ ਕੇ, ਓ ਯਾਰਾ ਤੇਰੀ ਦੀਦ ਬਦਲੇ,
ਯਾਰ ਮਿਲਦੇ ਸੂਲੀ ਦਾ ਝੂਟਾ ਖਾ ਕੇ, ਓ ਯਾਰਾ ਤੇਰੀ ਦੀਦ ਬਦਲੇ, ਮਿਲਦੇ ਸੂਲੀ ਦਾ ਝੂਟਾ ਖਾ ਕੇ, ਓ ਯਾਰਾ ਤੇਰੀ ਦੀਦ ਬਦਲੇ, ਯਾਰ ਮਿਲਦੇ ਸੂਲੀ ਦਾ ਝੂਟਾ ਖਾ ਕੇ, ਓ ਯਾਰਾ ਤੇਰੀ ਦੀਦ ਬਦਲੇ।
ਰਾਂਝੇ ਯਾਰ ਵੱਲੋਂ, ਰਾਂਝੇ ਯਾਰ ਵੱਲੋਂ, ਰਾਂਝੇ ਯਾਰ ਵੱਲੋਂ ਕਿਵੇਂ ਮੁੱਖ ਮੋੜਾਂ,
ਓ ਰਾਂਝੇ ਯਾਰ ਵੱਲੋਂ ਕਿਵੇਂ ਮੁੱਖ ਮੋੜਾਂ,
ਓ ਰਾਂਝੇ ਯਾਰ ਵੱਲੋਂ ਕਿਵੇਂ ਮੁੱਖ ਮੋੜਾਂ, ਨੀ ਮਾਏ ਮੈਨੂੰ ਦੱਸ ਤੇ ਸਹੀ।
ਰਾਂਝੇ ਯਾਰ ਵੱਲੋਂ ਕਿਵੇਂ ਮੁੱਖ ਮੋੜਾਂ, ਨੀ ਮਾਏ ਮੈਨੂੰ ਦੱਸ ਤੇ ਸਹੀ। ਰਾਂਝੇ ਯਾਰ ਵੱਲੋਂ ਕਿਵੇਂ ਮੁੱਖ ਮੋੜਾਂ, ਨੀ ਮਾਏ ਮੈਨੂੰ ਦੱਸ ਤੇ ਸਹੀ।
ਰਾਂਝੇ ਯਾਰ ਵੱਲੋਂ ਕਿਵੇਂ ਮੁੱਖ ਮੋੜਾਂ, ਨੀ ਮਾਏ ਮੈਨੂੰ ਦੱਸ ਤੇ ਸਹੀ।
ਰਾਂਝੇ ਯਾਰ ਵੱਲੋਂ ਕਿਵੇਂ ਮੁੱਖ ਮੋੜਾਂ, ਨੀ ਮਾਏ ਮੈਨੂੰ ਦੱਸ ਤੇ ਸਹੀ।
ਕਿੰਜ ਅਜ਼ਲਾਂ ਦੀ, ਕਿੰਜ ਅਜ਼ਲਾਂ ਦੀ ਪ੍ਰੀਤ ਅੱਜ ਤੋੜਾਂ, ਕਿੰਜ ਅਜ਼ਲਾਂ ਦੀ ਪ੍ਰੀਤ ਅੱਜ ਤੋੜਾਂ, ਨੀ ਮਾਏ ਮੈਨੂੰ ਦੱਸ ਤੇ ਸਹੀ।
ਕਿੰਜ ਅਜ਼ਲਾਂ ਦੀ ਪ੍ਰੀਤ ਅੱਜ ਤੋੜਾਂ, ਨੀ ਮਾਏ ਮੈਨੂੰ ਦੱਸ ਤੇ ਸਹੀ।
ਕਿੰਜ ਅਜ਼ਲਾਂ ਦੀ ਪ੍ਰੀਤ ਅੱਜ ਤੋੜਾਂ, ਨੀ ਮਾਏ ਮੈਨੂੰ।